ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਅਦੈੜਾ ਪਿੰਡ ਦੇ ਭੈਣ ਭਰਾਵਾਂ ਨੂੰ ਬੇਨਤੀ ਤੇ ਜਿੰਨੇ ਵੀ ਸੇਵਾਦਾਰ ਤੇ ਸਾਰੇ ਸੇਵਾਦਾਰਾਂ ਨੂੰ ਬੇਨਤੀ ਵੀ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਲਈ ਯੋਗਦਾਨ ਪਾਓ। ਜਿਵੇਂ ਕਿ ਕੱਲ ਭਾਰਤੀ ਕਿਸਾਨ ਯੂਨੀਅਨ ਅਜ਼ਾਦ ਵੱਲੋਂ ਜੌਨ ਖਮਾਣੋ ਕਲਾਂ ਤੋਂ ਜੋ ਸਿੱਧਾ ਰਾਸ਼ਨ ਲੈ ਕੇ ਆਏ ਸੀ ਤੇ ਉਹਨਾਂ ਦੀ ਆ ਕਿੱਟਾਂ ਤਿਆਰ ਹੋ ਗਈਆਂ ਨੇ ਤੇ ਬਾਹਰ ਮੀਂਹ ਪੈ ਰਿਹਾ ਤੇ ਇੱਥੇ ਕਿੱਟਾਂ ਤਿਆਰ ਕਰਕੇ ਜਦ ਮੀਂਹ ਕਣੀ ਹਟੂਗੀ ਤੇ ਇਹ ਕਿੱਟਾਂ ਜਾ ਕੇ ਹੜ੍ਹ ਪੀੜਤਾਂ ਲਈ ਘਰ ਘਰ ਜਾ ਕੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਸਾਰੇ ਇਲਾਕਾ ਦੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਆ ਵੀ ਹੜ੍ਹ ਪੀੜਤਾਂ ਲਈ ਖੜੋ ਤੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਉਹਨਾਂ ਦਾ ਸਹਾਰਾ ਬਣੀਏ, ਕਿਉਂਕਿ ਪੰਜਾਬ ਦੇ ਨਾਲ ਪੰਜਾਬ ਦੇ ਬਾਹਰਲਿਆਂ ਨੇ ਕਿਸੇ ਨੇ ਨਹੀਂ ਖੜਨਾ, ਤੁਸੀਂ ਦੇਖ ਵੀ ਰਹੇ ਹੋ। ਪਰ ਇਹ ਆਪਾਂ ਨੂੰ ਆਪ ਹੀ ਪੰਜਾਬ ਦੇ ਨਾਲ, ਪੰਜਾਬ ਦੇ ਭਰਾਵਾਂ ਨਾਲ, ਹੜ੍ਹ ਪੀੜਤਾਂ ਲਈ ਖੜਨਾ ਪੈਣਾ। ਇਸ ਲਈ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਯੋਗਦਾਨ ਪਾਓ। ਆਪਣੀ ਜੋ ਵੀ ਸੰਸਥਾ ਜਾਂ ਗੁਰਦੁਆਰਾ ਕਮੇਟੀਆਂ ਨੇ ਸਾਰੀਆਂ ਪਿੰਡਾਂ ਦੇ ਵਿੱਚ ਇਕੱਠੇ ਹੋ ਕੇ ਤੇ ਜਿੱਥੇ ਵੀ ਹੜ੍ਹ ਪੀੜਤ ਵਿਚਾਰੇ ਬੈਠੇ ਆ, ਘਰਾਂ ਦੇ ਵਿੱਚ ਬੈਠੇ ਨੇ, ਤੰਗ ਹੋਏ ਬੈਠੇ ਆ, ਭੁੱਖਣ ਭਾਣੇ ਬੈਠੇ ਆ, ਤੇ ਉਹਨਾਂ ਲਈ ਜ਼ਰੂਰ ਇਹ ਯੋਗਦਾਨ ਪਾਓ। ਤੇ ਅਸੀਂ ਵੀ ਆਹ ਤਿਆਰੀ ਕਰ ਰਹੇ ਹਾਂ ਸਾਰੇ। ਆ ਦੇਖੋ ਕਿੱਟਾਂ ਤਿਆਰ ਹੋ ਰਹੀਆਂ ਨੇ। ਇਹ ਜਾਂ ਤਿਆਰ ਹੋ ਕੇ ਜਾਂ ਮੀਂਹ ਹਟ ਗਿਆ ਤੇ ਅਸੀਂ ਵੀ ਜਾ ਇਹ ਜਾ ਕੇ ਉਹਨਾਂ ਨੂੰ ਪੀੜਤਾਂ ਲਈ ਦੇ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਅਦੈੜਾ ਪਿੰਡ ਦੇ ਭੈਣ ਭਰਾਵਾਂ ਨੂੰ ਬੇਨਤੀ ਤੇ ਜਿੰਨੇ ਵੀ ਸੇਵਾਦਾਰ ਤੇ ਸਾਰੇ ਸੇਵਾਦਾਰਾਂ ਨੂੰ ਬੇਨਤੀ ਵੀ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਲਈ ਯੋਗਦਾਨ ਪਾਓ। ਜਿਵੇਂ ਕਿ ਕੱਲ ਭਾਰਤੀ ਕਿਸਾਨ ਯੂਨੀਅਨ ਅਜ਼ਾਦ ਵੱਲੋਂ ਜੌਨ ਖਮਾਣੋ ਕਲਾਂ ਤੋਂ ਜੋ ਸਿੱਧਾ ਰਾਸ਼ਨ ਲੈ ਕੇ ਆਏ ਸੀ ਤੇ ਉਹਨਾਂ ਦੀ ਆ ਕਿੱਟਾਂ ਤਿਆਰ ਹੋ ਗਈਆਂ ਨੇ ਤੇ ਬਾਹਰ ਮੀਂਹ ਪੈ ਰਿਹਾ ਤੇ ਇੱਥੇ ਕਿੱਟਾਂ ਤਿਆਰ ਕਰਕੇ ਜਦ ਮੀਂਹ ਕਣੀ ਹਟੂਗੀ ਤੇ ਇਹ ਕਿੱਟਾਂ ਜਾ ਕੇ ਹੜ੍ਹ ਪੀੜਤਾਂ ਲਈ ਘਰ ਘਰ ਜਾ ਕੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਸਾਰੇ ਇਲਾਕਾ ਦੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਆ ਵੀ ਹੜ੍ਹ ਪੀੜਤਾਂ ਲਈ ਖੜੋ ਤੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਉਹਨਾਂ ਦਾ ਸਹਾਰਾ ਬਣੀਏ, ਕਿਉਂਕਿ ਪੰਜਾਬ ਦੇ ਨਾਲ ਪੰਜਾਬ ਦੇ ਬਾਹਰਲਿਆਂ ਨੇ ਕਿਸੇ ਨੇ ਨਹੀਂ ਖੜਨਾ, ਤੁਸੀਂ ਦੇਖ ਵੀ ਰਹੇ ਹੋ। ਪਰ ਇਹ ਆਪਾਂ ਨੂੰ ਆਪ ਹੀ ਪੰਜਾਬ ਦੇ ਨਾਲ, ਪੰਜਾਬ ਦੇ ਭਰਾਵਾਂ ਨਾਲ, ਹੜ੍ਹ ਪੀੜਤਾਂ ਲਈ ਖੜਨਾ ਪੈਣਾ। ਇਸ ਲਈ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਯੋਗਦਾਨ ਪਾਓ। ਆਪਣੀ ਜੋ ਵੀ ਸੰਸਥਾ ਜਾਂ ਗੁਰਦੁਆਰਾ ਕਮੇਟੀਆਂ ਨੇ ਸਾਰੀਆਂ ਪਿੰਡਾਂ ਦੇ ਵਿੱਚ ਇਕੱਠੇ ਹੋ ਕੇ ਤੇ ਜਿੱਥੇ ਵੀ ਹੜ੍ਹ ਪੀੜਤ ਵਿਚਾਰੇ ਬੈਠੇ ਆ, ਘਰਾਂ ਦੇ ਵਿੱਚ ਬੈਠੇ ਨੇ, ਤੰਗ ਹੋਏ ਬੈਠੇ ਆ, ਭੁੱਖਣ ਭਾਣੇ ਬੈਠੇ ਆ, ਤੇ ਉਹਨਾਂ ਲਈ ਜ਼ਰੂਰ ਇਹ ਯੋਗਦਾਨ ਪਾਓ। ਤੇ ਅਸੀਂ ਵੀ ਆਹ ਤਿਆਰੀ ਕਰ ਰਹੇ ਹਾਂ ਸਾਰੇ। ਆ ਦੇਖੋ ਕਿੱਟਾਂ ਤਿਆਰ ਹੋ ਰਹੀਆਂ ਨੇ। ਇਹ ਜਾਂ ਤਿਆਰ ਹੋ ਕੇ ਜਾਂ ਮੀਂਹ ਹਟ ਗਿਆ ਤੇ ਅਸੀਂ ਵੀ ਜਾ ਇਹ ਜਾ ਕੇ ਉਹਨਾਂ ਨੂੰ ਪੀੜਤਾਂ ਲਈ ਦੇ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।